ਆਪ ਜਿਹੜੀ ਇੱਥੇ ਬੀਬੀ ਲਾਈ ਹੈ SSP ਰਵਜੋਤ ਗਰੇਵਾਲ, ਇੱਕ ਇਹਨਾਂ ਦਾ ਹੋਰ ਹੈ ਰਿਪੁਦਨ ਰਿਪੂ ਦਮਨ ਸਿੰਘ ਐਸਪੀ। ਬੀਬੀ ਜੀ, ਦਿਨ ਗਿਣਨ ਲੱਗ ਜਾਓ। ਜੋ ਤੁਸੀਂ ਕਰ ਰਹੇ ਹੋ, ਜੋ ਤੁਸੀਂ ਕਰ ਰਹੇ ਹੋ, ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਹੋ। ਤੁਸੀਂ ਆਈਪੀਐਸ ਹੋ, ਆਈਪੀਐਸ ਦਾ ਮਤਲਬ ਤੁਸੀਂ ਇਨਸਾਫ ਦੇਣਾ ਹੈ, ਗੁਨਾਹਗਾਰ ਨਹੀਂ ਬਣਨਾ। ਜਿਹੜਾ ਅਫਸਰ ਗੁਨਾਹਗਾਰ ਕਰੂ, ਗੁਨਾਹ ਕਰੂਗਾ, ਉਹਦੇ ਤੇ ਵੀ ਪਰਚਾ ਹੋ ਸਕਦਾ, ਉਹਨੂੰ ਵੀ ਭੁਗਤਣਾ ਪੈ ਸਕਦਾ ਹੈ। ਇਸ ਕਰਕੇ ਅਸੀਂ ਨੋਟ ਕਰੀ ਜਾਂਦੇ ਹਾਂ, ਜੋ ਜੋ ਐਸਐਸਪੀ ਧੱਕਾ ਕਰ ਰਹੀ ਹੈ, ਜੋ ਜੋ ਐਸਪੀ ਧੱਕਾ ਕਰ ਰਿਹਾ ਹੈ, ਜਿਹੜੇ ਗਰੀਬ ਬੰਦੇ ਤੇ ਕਿਸੇ ਤੇ ਐਨਡੀਪੀਐਸ ਦਾ ਐਕਟ ਪਾ ਰਿਹਾ ਹੈ। ਇੱਕ ਸਾਡਾ ਐਮਸੀ ਇੱਥੇ ਹੈ ਸ਼ਾਮ ਸਿੰਘ, ਬਟਾਲਾ ਪੁਲਿਸ ਉਹਨੂੰ ਇਹਨਾਂ ਨੇ ਲਿਆਂਦੀ, ਐਸਐਸਪੀ ਨੇ ਬਟਾਲਾ ਪੁਲਿਸ ਨੂੰ ਦੇ ਦਿੱਤਾ। ਪਰਚਾ ਕੀ ਦਿੱਤਾ? ਕਹਿੰਦਾ ਸੱਠ ਕਿਲੋ ਝੋਨਾ ਚੋਰੀ ਕੀਤਾ। ਹੁਣ ਸੱਠ ਕਿਲੋ ਮਤਲਬ ਹਜ਼ਾਰ ਰੁਪਏ ਦਾ ਵੀ ਨਹੀਂ ਹੋਣਾ। ਉਹ ਚਾਰ ਉਹਦੇ ਟਰੱਕ ਹੈ। ਇੱਕ ਆਪਣਾ ਜਿਹੜਾ ਆਪਣਾ ਸਰਪੰਚ ਜਿਹਨੇ ਭਗਵੰਤ ਮਾਨ ਨੂੰ ਐ ਕਿਹਾ ਸੀ, ਹੈ ਹਾਂ ਬਿੰਦਾ ਬੁੱਚਰ, ਤੇ ਉਹਦੇ ਤੇ ਪਰਚਾ ਦੇਤਾ। ਉਹ ਫਿਕਰ ਨਾ ਕਰੋ, ਸਾਰਿਆਂ ਨੂੰ ਪਰਚੀਆਂ ਬਣਾ ਦੂੰਗਾ, ਦੇਖੀ ਜਾਓ। ਇੱਕ ਆਪਣਾ ਅਜਮੇਰ ਸਿੰਘ ਕਾਕਾ ਜੀ ਹੈ, ਇੱਕ ਆਪਣਾ ਦੂਜਾ ਹੈ ਸੋਨੂ ਦੋ ਸੋਨੂ ਬਰਾੜ ਦੋਦੇ। ਮੈਂ ਤੈਨੂੰ ਕਹਿਣਾ ਚਾਹਣਾ, ਐਡੇ ਘਬਰਾ ਗਏ ਉਹ ਹਰਮੀਤ ਸਿਆਂ। ਆ ਜਿਹੜੀ ਪੁਲਿਸ ਵਾਲੀ ਨਾ, ਜੇ ਸੋਚਦਾ ਕਿ ਮੇਰੇ ਅੱਗੇ ਪਿੱਛੇ ਡੀਐਸਪੀ ਲੱਗੇ ਆ, ਅਗਲੇ ਸਾਲ ਨਾ ਦੋ ਹਜ਼ਾਰ ਛੱਬੀ ਚ ਅਪ੍ਰੈਲ ਦੇ ਮਹੀਨੇ ਚ ਆਈ ਡੀਐਸਪੀ ਤੈਨੂੰ ਫੜਨ ਆਉਣਗੇ। ਆਈ ਡੀਐਸਪੀ ਤੈਨੂੰ ਐ ਸੱਟਣਗੇ ਮੁੱਦਾ ਪਿੱਛੇ ਡਿੱਕੀ ਚ, ਤੇ ਤੁਹਾਨੂੰ ਪੂਰੇ ਹਲਕੇ ਲੈ ਕੇ ਜਾਣਗੇ ਕਿ ਆਇਆ ਜਿਹੜਾ ਠੱਗ ਸੀ। ਵੱਡੇ ਬਾਦਲ ਸਾਹਿਬ ਕਹਿੰਦੇ ਹੁੰਦੇ ਆ, ਜਿਹੜਾ ਬੰਦਾ ਆਪਣੀ ਮਾਂ ਪਾਰਟੀ ਦਾ ਵਫਾਦਾਰ ਨਹੀਂ, ਉਹ ਕਿਸੇ ਦਾ ਵਫਾਦਾਰ ਨਹੀਂ ਹੋ ਸਕਦਾ। ਮੇਰਾ ਸਿਰ ਝੁਕਦਾ ਹੈ ਮਾਝੇ ਵਾਲਿਓ ਤੁਹਾਡੇ ਚਰਨਾਂ 'ਚ। ਉਹ ਸੋਚਦੇ ਸੀ ਅਸੀਂ ਹਰਮੀਤ ਲੈ ਕੇ ਸਾਰਾ ਅਕਾਲੀ ਦਲ ਚੜੂਗਾ, ਕੱਲਾ ਹਰਮੀਤ ਗਿਆ, ਸਾਰਾ ਅਕਾਲੀ ਦਲ ਬੈਠਾ।
ਮੈਂ ਹੁਣ ਇੱਕ ਹੋਰ ਗੱਲ ਕਰਨਾ ਚਾਹਣਾ। ਇੱਕ ਪ੍ਰੈਸ ਵਾਲੇ ਨੇ ਆ ਜਿਹੜਾ ਇਹਨਾਂ ਦਾ ਕਾਂਗਰਸ ਦਾ ਪ੍ਰਧਾਨ ਹੈ ਰਾਜਾ ਵੜਿੰਗ, ਉਹਦਾ ਦਿਮਾਗ ਹਿੱਲਿਆ ਪਿਆ ਅੱਜ ਕੱਲ੍ਹ। ਰਾਜਾ ਵੜਿੰਗ ਨੂੰ ਇੱਕ ਪ੍ਰੈਸ ਵਾਲੇ ਨੇ ਪੁੱਛਿਆ, ਆਹ ਕਿਹੜੇ ਧਰਮੀ ਫੌਜੀ ਆ, ਧਰਮੀ ਫੌਜੀ ਨੇ ਕਿਹੜੀ ਜੰਗ ਲੜੀ ਹੈ? ਆਹੀ ਕਿਹਾ ਸੀ ਨਾ ਉਹਨੇ। ਰਾਜਾ ਵੜਿੰਗ ਜੀ, ਆ ਉਹ ਧਰਮੀ ਫੌਜੀ ਹੈ ਜਿਹੜੀ ਜੰਗ ਤੇਰੀ ਮਾਂ ਇੰਦਰਾ ਨੇ ਸ਼ੁਰੂ ਕੀਤੀ ਸੀ, ਜਿਹੜੀ ਤੇਰੀ ਇੰਦਰਾ ਮਾਂ ਨੇ ਟੈਂਕ ਭੇਜੇ ਸੀ ਦਰਬਾਰ ਸਾਹਿਬ, ਉਹ ਜੰਗ ਲੜੀ ਇਹਨਾਂ ਨੇ, ਉਹ ਜੰਗ ਲੜੀ ਹੈ। ਆ ਕਾਂਗਰਸੀਆਂ ਨੂੰ ਤਾਂ ਧਰਮ ਬਾਰੇ ਪਤਾ ਨਹੀਂ, ਰਾਜ ਰਾਜਾ ਵੜਿੰਗ ਤੋਂ ਬੋਲਣ ਦਾ ਨਹੀਂ ਪਤਾ। ਮੈਂ ਬੇਨਤੀ ਕਰਦਾ ਕਾਂਗਰਸ ਦੀ ਸੋਨੀਆ ਗਾਂਧੀ ਨੂੰ ਕਿ ਰਾਜਾ ਵੜਿੰਗ ਨੂੰ ਪੰਦਰਾਂ ਵੀਹ ਸਾਲ ਰੱਖਿਓ ਪ੍ਰਧਾਨ, ਸਾਰੇ ਦੇਸ਼ ਦਾ ਬਣਾ ਦਿਓ, ਸਾਰੀ ਕਾਂਗਰਸ ਖਤਮ ਕਰਕੇ ਆਊਗਾ। ਸੋ ਮੈਂ ਮੁਲਾਜ਼ਮਾਂ ਨੂੰ ਬੇਨਤੀ ਕਰਨਾ ਚਾਹਣਾ, ਸਾਰਿਆਂ ਨੂੰ ਕਹਿਣਾ ਚਾਹਣਾ, ਜੇ ਵਾਪਸ ਤੁਸੀਂ ਖੁਸ਼ੀਆਂ ਚਾਹੁੰਦੇ ਹੋ, ਜੇ ਵਾਪਸ ਖਾਲਸਾ ਜੀ ਆਪਣਾ ਰਾਜ ਚਾਹੁੰਦੇ ਹੋ, ਬਚਾ ਲਓ ਪੰਜਾਬ ਨੂੰ। ਤੁਹਾਡੀ ਮਾਂ ਪਾਰਟੀ ਹੈ ਜਿਹਨੇ ਮਰਨਾ ਜਿਉਣਾ ਤੁਹਾਡੇ ਵਾਸਤੇ ਹੈ। ਜੇ ਅਕਾਲੀ ਦਲ ਜਿਉਂਦਾ ਹੈ, ਅਕਾਲੀ ਦਲ ਤੜਕਦਾ ਹੈ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ। ਆਪਣੀ ਗਲਤੀ ਕਰਕੇ, ਆਪਣੀਆਂ ਗਲਤੀਆਂ ਕਰਕੇ ਆਪਾਂ ਆਪਣੀ ਪਾਰਟੀ ਨੂੰ ਕਮਜ਼ੋਰ ਕਰਤਾ। ਏਜੰਸੀਆਂ ਹਾਵੀ ਹੋ ਗਈਆਂ, ਦਿੱਲੀ ਵਾਲੀਆਂ ਪਾਰਟੀਆਂ ਹਾਵੀ ਹੋ ਗਈਆਂ, ਤੇ ਸਾਰਿਆਂ ਨੂੰ ਪਤਾ ਹੈ ਕਿ ਖਾਲਸਾ ਕੌਮ ਨੂੰ ਤਾਕਤ ਆਪਣੇ ਗੁਰੂ ਘਰਾਂ ਤੋਂ ਮਿਲਦੀ ਹੈ। ਅੱਜ ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰ ਗਏ ਹੈ ਤਖਤ ਹਜ਼ੂਰ ਸਾਹਿਬ ਤੇ। ਅੱਜ ਖਾਲਸਾ ਜੀ ਤੁਸੀਂ ਮੈਨੇਜਮੈਂਟ 'ਚ ਨਹੀਂ ਹੋ, ਮਹਾਰਾਸ਼ਟਰ ਸਰਕਾਰ ਨੇ ਆਪਣੇ ਬੰਦੇ ਪਾ ਲਏ ਹੈ, ਉਹ ਉਹ ਮਹਾਰਾਸ਼ਟਰ ਸਰਕਾਰ ਚਲਾ ਰਹੀ ਹੈ। ਆ ਜਿਹੜਾ ਰਵਨੀਤ ਬਿੱਟੂ ਬੇਅੰਤ ਸਿੰਘ ਦਾ ਪੋਤਾ, ਉਹ ਹੁਣੀ ਗਿਆ ਹਜ਼ੂਰ ਸਾਹਿਬ, ਉਹਨੂੰ ਸਰੋਪਾ ਦਿੱਤਾ ਗਿਆ, ਉਹਨੂੰ ਸਨਮਾਨਿਤ ਕੀਤਾ ਗਿਆ। ਦੇਖੋ, ਕਿਉਂਕਿ ਹੁਣ ਕੰਟਰੋਲ ਉਹਨਾਂ ਕੋਲੇ ਹੈ। ਤਖਤ ਪਟਨਾ ਸਾਹਿਬ ਦਾ ਕੰਟਰੋਲ ਉਹ ਲੈ ਗਏ ਹੈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੰਟਰੋਲ ਲੈ ਗਏ ਹੈ, ਸ਼੍ਰੋਮਣੀ ਸ਼੍ਰੋਮਣੀ ਕਮੇਟੀ ਤੋੜ ਤੇ ਹਰਿਆਣਾ ਕਮੇਟੀ ਅਲੱਗ ਬਣਾਤੀ ਹੈ। ਉੱਤੇ ਹਰਿਆਣਾ ਦਾ ਚੀਫ ਮਿਨਿਸਟਰ ਫੈਸਲਾ ਕਰਦਾ ਹੈ ਕਿਹੜਾ ਗੁਰੂ ਗੁਰੂ ਘਰ ਚਲਾਊਗਾ। ਆ ਸਾਰਾ ਕੁਝ ਤਾਂ ਹੋਇਆ ਕਿ ਤੁਸੀਂ ਆਪਣੀ ਫੌਜ ਕਮਜ਼ੋਰ ਕਰਤੀ, ਅਕਾਲੀ ਦਲ ਨੂੰ ਕਮਜ਼ੋਰ ਕਰਤਾ। ਸੋਚਦੇ ਆ ਕਿ ਅਕਾਲੀ ਦਲ ਦੇ ਪੱਲੇ ਕੁਝ ਨਹੀਂ, ਤਿੰਨ ਮੈਂਬਰ ਆ, ਕੀ ਕਰ ਲੈਣਗੇ? ਜਿਹੜੀ ਮੁਲਕ ਦੀ ਫੌਜ ਕਮਜ਼ੋਰ ਹੋ ਜਾਂਦੀ ਹੈ, ਮੁਲਕ ਤੇ ਕੋਈ ਮਰਜ਼ੀ ਕਬਜ਼ਾ ਕਰ ਲੈਂਦਾ ਹੈ। ਆ ਤਾਂ ਐਸਜੀਪੀਸੀ ਧਾਮੀ ਸਾਹਿਬ ਬੈਠੇ ਐ, ਐਸਜੀਪੀਸੀ ਦੇ ਵੀ ਕਬਜ਼ਾ ਕਰਨ ਲੱਗੇ ਸੀ, ਪਰ ਮੈਂ ਬਹਾਦਰ ਮੈਂਬਰਾਂ ਨੇ ਬੜੀ ਲੜਾਈ ਲੜ ਕੇ ਉਹਨੂੰ ਭਜਾਇਆ। ਤੁਸੀਂ ਦੇਖ ਲਓ ਐਸਜੀਪੀਸੀ ਦੇ ਜਿਹੜੇ ਅਠਾਰਾਂ, ਪਹਿਲੇ ਤੀਹ ਮੈਂਬਰ ਸੀ, ਐਤਕੀ ਅਠਾਰਾਂ ਰਹਿ ਗਏ।
ਇਹ ਅੱਧੇ ਮੈਂਬਰ ਇਹਨਾਂ ਚੋਂ ਕੋਈ ਕਾਂਗਰਸ 'ਚ ਹੈ, ਕੋਈ ਬੀਜੇਪੀ 'ਚ ਹੈ, ਕੋਈ ਆਪ 'ਚ ਹੈ, ਕੋਈ ਨਵਾਂ ਚੁੱਲ੍ਹਾ ਦਲ ਬਣਿਆ ਉਹਦੇ 'ਚ ਹੈ, ਪਰ ਸਾਰੇ ਇਕੱਠੇ ਹੈ ਅਕਾਲੀ ਦਲ ਦੇ ਖਿਲਾਫ। ਕਿਉਂ? ਕਿਉਂਕਿ ਡਰ ਹੀ ਤੁਹਾਡੀ ਪਾਰਟੀ ਤੋਂ ਲੱਗਦਾ ਹੈ। ਤੋ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਹੈ, ਤਰਨਤਾਰਨ ਵਾਲਿਓ, ਸਹੁੰ ਖਾ ਕੇ ਜਾਇਓ ਅੱਜ ਕਿ ਆਪਾਂ ਜੰਗ ਜਿੱਤਣੀ ਜਿੱਤਣੀ, ਕੁਛ ਮਰਜ਼ੀ ਹੋ ਜੇ। ਕੋਈ ਡਰਨ ਦੀ ਲੋੜ ਨਹੀਂ, ਕੋਈ ਘਬਰਾਉਣ ਦੀ ਲੋੜ ਨਹੀਂ। ਮਾਝੇ ਵਾਲੇ, ਤੁਸੀਂ ਤਾਂ ਇੰਨੇ ਵੱਡੇ ਸੂਰਮੇ ਹੋ। ਮਾਝੇ ਦੀ ਧਰਤੀ ਤੇ ਜੇ ਕੇਜਰੀਵਾਲ ਵਰਗੇ ਕਬਜ਼ਾ ਕਰ ਲੈਣੇ ਤਾਂ ਸ਼ਰਮ ਦੀ ਗੱਲ ਨਹੀਂ। ਇਸ ਕਰਕੇ ਆਓ, ਆਪਣੇ ਪਿੰਡਾਂ 'ਚ ਨਾਕਾਬੰਦੀ ਕਰ ਲਓ। ਆ ਜਿਹੜੇ ਸੋਚਦੇ ਕਿ ਅਸੀਂ ਪੁਲਿਸ ਨੂੰ ਵਰਤਾਂਗੇ, ਜੋ ਮਰਜ਼ੀ ਵਰਤ ਲਓ, ਮੈਂ ਵੀ ਇੱਥੇ ਆ, ਸਾਡੀ ਲੀਡਰਸ਼ਿਪ ਵੀ ਇੱਥੇ ਹੈ, ਤੁਹਾਡੇ ਨਾਲ ਹੈ, ਪਰਵਾਹ ਨਾ ਕਰਿਓ ਕਿਸੇ ਗੱਲ ਦੀ। ਆਪਾਂ ਆ ਸਰਕਾਰ ਬਣਾਉਣੀ ਹੈ, ਇਹਨਾਂ ਝਾੜੂ ਵਾਲਿਆਂ ਨੇ ਭਜਾਉਣਾ ਤੇ ਆਪਣੀ ਪਾਰਟੀ ਦਾ ਝੰਡਾ ਝੂਲਣ ਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।